ਸਤਿ ਸ੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab. ਜਲਾਲਾਬਾਦ ਦੀ ਧੀ ਸਿਮਰਨਪ੍ਰੀਤ ਕੌਰ ਨੇ ਆਪਣੇ ਸਕੂਲ ਅਤੇ ਮਾਪਿਆਂ ਦਾ ਨਾਮ ਕੀਤਾ ਰੋਸ਼ਨ। ਦੱਸ ਦਈਏ ਕਿ ਐਕਮੇ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਨੇ ਕਮਰਸ 'ਚ ਟੌਪ ਕੀਤਾ ਹੈ ਅਤੇ ਸਕੂਲ ਦੇ ਪੂਰੇ ਸਟਾਫ ਅਤੇ ਸ਼ਹਿਰ ਵਾਸੀਆਂ ਨੇ ਜਲਾਲਾਬਾਦ ਪਹੁੰਚਣ ਤੇ ਸਿਮਰਨਪ੍ਰੀਤ ਕੌਰ ਦਾ ਨਿੱਘਾ ਸਵਾਗਤ ਕੀਤਾ ਅਤੇ ਸਿਮਰਨਪ੍ਰੀਤ ਕੌਰ ਨੇ ਗੁਰੂ ਘਰ ਵਿਖੇ ਜਾ ਕੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ।
ਕੀ ਨਾਮ ਹੈ ਜੀ?
ਮੇਰਾ ਨਾਮ ਸਿਮਰਨਪ੍ਰੀਤ ਕੌਰ ਹੈ।
ਅੱਜ ਤੁਹਾਡਾ ਜਲਾਲਾਬਾਦ ਪਹੁੰਚਣ ਤੇ ਸਵਾਗਤ ਕੀਤਾ ਗਿਆ ਹੈ।
ਹਾਂਜੀ।
ਇਹ ਕਿਉਂ ਕੀਤਾ ਗਿਆ ਜੀ, ਗੱਲ ਜਾਣ ਸਕਦੇ ਹਾਂ?
ਇਹ ਐਕਚੁਅਲੀ ਮੈਂ 12th ਮੇਰੇ ਅੱਛੇ ਮਾਰਕਸ ਆਏ ਆ, 94%, ਔਰ ਮੇਰੇ ਪੇਰੈਂਟਸ ਔਰ ਮੇਰੇ ਟੀਚਰਸ, ਮੇਰੀ ਸਾਰੀ ਫੈਮਿਲੀ ਨੇ ਮੈਨੂੰ ਕੰਗ੍ਰੈਚੁਲੇਟ ਕੀਤਾ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਐਕਮੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ।
ਤੇ ਅੱਗੇ ਕੀ ਕਰਨ ਦੀ ਸੋਚ ਰਹੇ ਹੋ, ਕੀ ਬਣਨ ਦਾ ਚਾਹੁੰਦੇ ਹੋ?
ਅੱਗੇ ਮੈਂ ਸੀਏ ਕਰਨ ਦੀ ਸੋਚ ਰਹੀ ਹਾਂ and I will definitely be success in that.
ਮੇਰੀ ਬੇਟੀ ਸਿਮਰਨਪ੍ਰੀਤ ਕੌਰ, ਜੋ ਕਿ ਐਕਮੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹੈ ਤੇ ਸ਼ੁਰੂ ਤੋਂ ਹੀ, ਮਤਲਬ ਪ੍ਰੀ ਨਰਸਰੀ ਤੋਂ ਹੀ, ਸਟਾਰਟਿੰਗ ਤੋਂ ਹੀ ਉਸ ਸਕੂਲ ਵਿੱਚ ਪੜ੍ਹ ਰਹੀ ਹੈ। ਸਕੂਲ ਦੀ ਪੜ੍ਹਾਈ ਬਹੁਤ ਅੱਛੀ ਹੈ। ਟੀਚਰ, ਸਟਾਫ ਸਭ ਨੇ ਮਿਹਨਤ ਕੀਤੀ ਹੈ, ਬੱਚੀ ਨੇ ਮਿਹਨਤ ਕੀਤੀ ਹੈ ਤੇ ਪਲੱਸ 2 ਵਿੱਚ ਟੌਪ ਕੀਤਾ ਬੱਚੀ ਨੇ। ਪੇਰੈਂਟਸ, ਟੀਚਰਸ ਸਭ ਜੋ ਵੀ ਮਤਲਬ ਬੱਚੇ ਦੀ ਗਾਈਡਲਾਈਨਸ ਕਰਦੇ ਨੇ, ਸਭ ਦਾ ਮਤਲਬ ਧੰਨਵਾਦ ਹੈ। ਤੇ ਬੱਚਿਆਂ ਨੂੰ ਚਾਹੀਦਾ ਵੀ ਅੱਗੇ ਆ ਕੇ ਤੇ ਪੜ੍ਹਾਈ ਦੇ ਵਿੱਚ ਅੱਛੇ ਮਾਰਕਸ ਲੈ ਕੇ ਪਾਸ ਹੋਣ, ਤਾਂ ਕਿ ਮਾਪਿਆਂ ਦਾ ਨਾਂ ਰੋਸ਼ਨ ਹੋਵੇ, ਸਕੂਲ ਦਾ ਨਾਮ ਰੋਸ਼ਨ ਹੋਵੇ, ਸਕੂਲ ਦੇ ਸਟਾਫ, ਪ੍ਰਿੰਸੀਪਲ, ਉਹਨਾਂ ਦਾ ਨਾਮ ਉੱਚਾ ਹੋਵੇ ਜੀ।
ਮੈਮ, ਤੁਹਾਡੇ ਸਕੂਲ ਦੇ ਅੱਜ ਬੱਚੇ ਨੇ ਟੌਪ ਕੀਤਾ ਹੈ ਜਲਾਲਾਬਾਦ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਹੀ ਪ੍ਰਾਊਡ ਮੂਮੈਂਟ ਹੈ ਸਾਡੇ ਲਈ ਇਹ। ਇੱਕ ਇਨਸਾਨ ਜਦੋਂ ਮਿਹਨਤ ਕਰਦਾ ਹੈ ਤੇ ਸਫਲਤਾ ਜਦੋਂ ਉਹਦੇ ਕਦਮ ਚੁੰਮਦੀ ਹੈ, ਤਾਂ ਉਸ ਤੋਂ ਵੱਡਾ ਪ੍ਰਾਊਡ ਮੂਮੈਂਟ ਕੋਈ ਹੋ ਹੀ ਨਹੀਂ ਸਕਦਾ। ਤਾਂ ਬਹੁਤ ਖੁਸ਼ੀ ਹੈ ਇਸ ਗੱਲ ਦੀ। ਬੱਚੇ ਨੇ ਮਿਹਨਤ ਕੀਤੀ, ਟੀਚਰਸ ਦੀ ਗਾਈਡੈਂਸ ਨਾਲ ਮਿਹਨਤ ਕੀਤੀ, ਠੀਕ ਹੈ, ਟੀਚਰਸ ਨੇ ਮਿਹਨਤ ਕਰਵਾਈ, ਬੱਚੇ ਨੇ ਮਿਹਨਤ ਕੀਤੀ, ਪੇਰੈਂਟਸ ਦੀ ਕੋਆਪਰੇਸ਼ਨ ਸੀ ਔਰ ਇਹਦੇ ਨਾਲ ਸਾਨੂੰ ਮਤਲਬ ਬੜੀ ਵਧੀਆ ਸਫਲਤਾ ਮਿਲੀ ਹੈ। ਬਹੁਤ ਖੁਸ਼ ਹਾਂ ਅਸੀਂ।
ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੇਰੇ ਬੱਚੇ ਨੇ ਟੋਪ ਕੀਤਾ। ਇਹ ਇਸ ਦਾ ਵੀ ਇਹ ਹੈ ਕਿ ਇਹ ਇੱਕ ਪੜ੍ਹਨ 'ਚ ਵੀ ਬਹੁਤ ਸ਼ੁਰੂ ਤੋਂ ਇੰਟੈਲੀਜੈਂਟ ਸੀਗੀ ਤੇ ਕੁਛ ਇਹਨੂੰ ਮੇਰੇ ਨਾਲੋਂ ਜ਼ਿਆਦਾ ਟੀਚਰ, ਪ੍ਰਿੰਸੀਪਲ ਮੈਡਮ ਬਹੁਤ ਜ਼ਿਆਦਾ ਹੀ ਇਹਨੂੰ ਗਾਈਡ ਕੀਤਾ ਹੈ ਉਹਨਾਂ ਨੇ। ਮੈਂ ਉਹਨਾਂ ਨੂੰ ਵਾਰ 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 thank you ਕਹਿਣਾ ਚਾਹੁੰਦੀ ਹਾਂ ਕਿ ਅੱਜ ਮੇਰੀ ਬੱਚੀ ਮੇਰੇ ਕਾਰਨ ਨਹੀਂ ਕੁਛ ਆਪਣੀ ਪੜ੍ਹਾਈ ਕਰਨ, ਸਟਾਫ ਮੈਂਬਰ ਸਭ ਉਹਦਾ ਪੂਰੀ ਤਰ੍ਹਾਂ ਸਾਥ ਦਿੰਦੇ ਰਹੇ।
ਹਾਂਜੀ ਮੈਮ, ਅੱਜ ਤੁਹਾਡੀ ਕਲਾਸ ਦਾ ਬੱਚਾ ਟੌਪ ਕੀਤਾ ਪੂਰੇ ਜਲਾਲਾਬਾਦ ਦੇ ਵਿੱਚ, ਇਸ ਤੇ ਕੀ ਰਿਐਕਟ ਕਰਨਾ ਚਾਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹਾਂਗੀ ਕਿ ਮੈਂ ਐਕਮੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਿਛਲੇ 10 ਸਾਲਾਂ ਤੋਂ ਸੀਨੀਅਰ ਕੋਆਰਡੀਨੇਟਰ ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਮੈਂ ਆਪਣੇ ਸਕੂਲ ਦੀ ਇੱਕ ਚੀਜ਼ ਦੀ ਹਰ ਜਗ੍ਹਾ ਹੀ ਪ੍ਰੇਜ਼ ਕੀਤੀ ਹੈ, ਕਿਉਂਕਿ ਠੀਕ ਹੈ, ਫੀਸ ਲੈਣਾ ਸਕੂਲ ਦੀ ਡਿਊਟੀ ਹੈ, ਸਕੂਲ ਨੇ ਸਟਾਫ ਨੂੰ ਪੇ ਕਰਨਾ ਹੈ, ਫੀਸ ਲੈਣੀ ਹੈ, ਪਰ ਫਿਰ ਵੀ ਮਤਲਬ ਅਸੀਂ ਦੇਖਦੇ ਹਾਂ ਕਿ ਜੇ ਕੋਈ ਨੀਡੀ ਫੈਮਿਲੀ ਹੈ, ਬੱਚੇ ਨੂੰ ਜਿਸ ਤਰ੍ਹਾਂ ਦੀ ਵੀ ਸਕੂਲ ਵੱਲੋਂ ਹੈਲਪ ਦਿੱਤੀ ਜਾ ਸਕਦੀ ਹੈ, ਸਾਡੇ ਪ੍ਰਿੰਸੀਪਲ ਮੈਮ, ਸਾਡੀ ਮੈਨੇਜਮੈਂਟ ਕਦੀ ਵੀ ਇਸ ਵੱਲੋਂ ਪਾਸੇ ਨਹੀਂ ਹਟੀ। ਸਾਨੂੰ ਇਸ ਬੱਚੀ ਦਾ ਪਤਾ ਸੀ ਕਿ ਇਹ ਬੱਚੀ ਕਿਤੇ ਨਾ ਕਿਤੇ ਸਾਡੇ ਸਕੂਲ ਦਾ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੇਗੀ। ਇਸ ਲਈ ਟਾਈਮਲੀ ਇਹਨੇ ਜੋ ਵੀ ਚੀਜ਼ ਦੀ ਡਿਮਾਂਡ ਕੀਤੀ, ਇਹਨੇ ਬੁੱਕਸ ਦੀ ਡਿਮਾਂਡ ਕੀਤੀ, ਸੈਂਪਲ ਪੇਪਰਸ ਦੀ ਡਿਮਾਂਡ ਕੀਤੀ। ਵੈਸੇ ਸਾਡੇ ਸਕੂਲ ਵਿੱਚ ਹਮੇਸ਼ਾ ਹੀ ਸੈਂਪਲ ਪੇਪਰ ਅਵੇਲੇਬਲ ਹੁੰਦੇ ਸੀ, ਬਟ ਇਨ ਕੇਸ ਬੱਚੀ ਨੇ ਕੋਈ ਡਿਫਰੈਂਟ ਡਿਮਾਂਡ ਵੀ ਕੀਤੀ, ਫਿਰ ਵੀ ਅਸੀਂ ਆਰਡਰ ਕਰਕੇ ਸਪੈਸ਼ਲ ਮਤਲਬ ਉਹ ਚੀਜ਼ ਅਰੇਂਜ ਕੀਤੀ, ਕਿਉਂਕਿ ਸਾਨੂੰ ਪੂਰਾ ਬਿਲੀਵ ਸੀ ਕਿ ਬੱਚੀ ਕੋਈ ਨਾ ਕੋਈ ਸਾਡਾ ਡ੍ਰੀਮ ਜ਼ਰੂਰ ਪੂਰਾ ਕਰੇਗੀ। ਮੈਂ ਇਸ ਬੱਚੀ ਨੂੰ ਹਮੇਸ਼ਾ ਹੀ ਹੱਸਦੀ ਹੁੰਦੀ ਸੀ ਕਿ ਸਿਮਰਨ, ਤੇਰੇ ਕੋਲ ਕਮਰਸ ਸਟਰੀਮ ਹੈ, ਤੂੰ ਆਵਦੀ ਬਿਜ਼ਨਸ, ਅਕਾਊਂਟਸ ਤੇ ਇਕਨੋਮਿਕਸ ਤੇ ਫੋਕਸ ਕਰ ਰਹੀ ਹੈ। ਐਕਚੁਅਲੀ ਮੈਂ ਇਹਨਾਂ ਦੀ ਇੰਗਲਿਸ਼ ਲੈ ਰਹੀ ਸੀ ਤੇ ਮੈਂ ਇਹਨੂੰ ਕਹਿੰਦੀ ਸੀ ਕਿ ਇੰਗਲਿਸ਼ ਨੂੰ ਬੱਚੇ ਹਮੇਸ਼ਾ ਹੀ ਲਾਈਟਲੀ ਲੈਂਦੇ ਆ ਤੇ ਇੰਗਲਿਸ਼ ਤੇ ਓਨਾ ਫੋਕਸ ਨਹੀਂ ਕਰ ਪਾਉਂਦੇ, ਤੇ ਮੈਨੂੰ ਨਹੀਂ ਲੱਗਦਾ ਵੀ ਤੂੰ ਇੰਗਲਿਸ਼ ਵਿੱਚ ਅੱਗੇ ਜਾਏਂਗੀ, ਕਿਉਂਕਿ ਇਹ ਬੱਚੀ ਮੈਕਸਿਮਮ ਟਾਈਮ ਆਪਦਾ ਜਿਹੜਾ ਹੈਗਾ ਅਕਾਊਂਟਸ, ਬਿਜ਼ਨਸ ਨੂੰ ਹੀ ਦੇ ਰਹੀ ਸੀ। ਪਰ ਮੈਂ ਅੱਜ ਪ੍ਰਾਊਡਲੀ ਕਹਿ ਰਹੀ ਹਾਂ ਕਿ ਇਸ ਬੱਚੀ ਨੇ ਇੰਗਲਿਸ਼ ਵਿੱਚ ਵੀ ਟੌਪ ਕੀਤਾ ਹੈ। 92 ਮਾਰਕਸ ਆਏ ਇਹਦੇ ਇੰਗਲਿਸ਼ ਵਿੱਚ ਵੀ, ਔਰ ਇਹਨੇ ਇੰਗਲਿਸ਼ ਨੂੰ ਕੋਈ ਬਹੁਤ ਬਹੁਤ ਜ਼ਿਆਦਾ ਟਾਈਮ ਨਹੀਂ ਦਿੱਤਾ, ਬਹੁਤ ਘੱਟ ਟਾਈਮ ਦੇ ਵਿੱਚ। ਔਰ ਦੇਖੋ, ਅਕਾਊਂਟਸ ਦੇ ਵਿੱਚ, ਬਿਜ਼ਨਸ ਦੇ ਵਿੱਚ 95, 96 ਲੈਣਾ, it's not a easy task. ਇਸ ਬੱਚੀ ਨੇ ਨੋ ਡਾਊਟ ਦਿਨ ਰਾਤ ਮਿਹਨਤ ਕੀਤੀ ਹੈ, ਪਰ ਮੈਂ ਆਪਦੇ ਸਟਾਫ ਦੀ ਵੀ, ਆਪਦੇ ਪ੍ਰਿੰਸੀਪਲ ਮੈਮ ਦੀ ਵੀ ਇੱਥੇ ਪ੍ਰੇਜ਼ ਕਰਨਾ ਚਾਹਾਂਗੀ, ਕਿਉਂਕਿ ਪ੍ਰਿੰਸੀਪਲ ਮੈਮ ਦੀ ਇਹੀ ਗਾਈਡੈਂਸ ਸੀ ਕਿ ਜੇਕਰ ਇੱਕ ਬੱਚਾ ਸਿਕਸ ਟਾਈਮਸ ਵੀ ਤੁਹਾਨੂੰ ਕੋਈ ਡਾਊਟਸ ਪੁੱਛਦਾ ਹੈ, ਕੋਈ ਕੁਐਰੀਜ਼ ਲੈ ਕੇ ਆਉਂਦਾ ਹੈ, ਤਾਂ ਤੁਸੀਂ ਟੀਚਰਸ ਕਦੀ ਇਰੀਟੇਟ ਨਹੀਂ ਹੋਵੋਗੇ। ਤੇ ਸਾਡੇ ਇਸ ਬੱਚੇ ਨੇ ਜਿੰਨੀ ਵਾਰ ਵੀ ਇਹਨੂੰ ਐਕਸਟਰਾ ਲੈਕਚਰਸ ਦੀ ਜ਼ਰੂਰਤ ਸੀ, ਸਾਡੇ ਟੀਚਰਸ ਨੇ ਦਿੱਤੇ ਆ, ਇਹਨੂੰ ਪ੍ਰੋਪਰ ਗਾਈਡੈਂਸ ਮਿਲੀ ਹੈ। ਠੀਕ ਹੈ, ਬੱਚੀ ਨੇ ਦਿਨ ਰਾਤ ਇੱਕ ਕੀਤਾ, ਨੋ ਡਾਊਟ ਬੱਚੀ ਨੇ ਮਿਹਨਤ ਕੀਤੀ ਹੈ, ਬੱਚੀ ਨੇ ਹੀ ਮੁਕਾਮ ਹਾਸਲ ਕੀਤਾ ਹੈ, ਪਰ ਉਹਦੇ ਵਿੱਚ ਸਾਡੇ ਸਕੂਲ ਦਾ, ਸਾਡੇ ਸਟਾਫ ਦਾ ਬਹੁਤ ਹੀ ਅਹਿਮ ਯੋਗਦਾਨ ਰਿਹਾ ਹੈ। ਤੇ ਹੁਣ ਮੈਂ ਅੱਜ ਇਹ ਕਹਿੰਦੀ ਹਾਂ ਕਿ ਇਹ ਬੱਚੀ ਜ਼ਿੰਦਗੀ ਵਿੱਚ ਜੋ ਵੀ ਮੁਕਾਮ ਹਾਸਲ ਕਰਨਾ ਚਾਹੁੰਦੀ ਹੈ ਨਾ, ਇਹ ਕਰੇਗੀ। I really proud on her.
Simranpreet Kaur, nickname ਇਸ ਦਾ ਮੰਨਤ ਹੈ। ਅਸੀਂ ਪਿਆਰ ਦੇ ਨਾਲ ਮੰਨਤ ਬੁਲਾਉਂਦੇ ਹਾਂ। ਇੱਕ ਗੱਲ ਮੈਂ ਦੇਖਣ ਚ ਆਈ, ਮੈਂ ਮੈਥ ਟੀਚਰ ਵੀ ਰਿਹਾ ਪਹਿਲਾਂ। ਮੈਂ ਅੱਜ ਤੋਂ 15-20 ਸਾਲ ਬੱਚਿਆਂ ਨੂੰ ਟੀਚ ਕਰਦਾ ਸੀ। ਫਿਰ ਇਹ ਹੁਣ ਗੌਰਮੈਂਟ ਸਰਵਿਸ ਵਿੱਚ ਆ ਗਏ। ਇੱਕ ਦਿਨ ਮੈਂ ਇਹਦੀ ਬੁੱਕ ਦੇਖੀ, ਮੈਥ ਦੀ ਦੇਖੀ, ਆਪਣੇ ਨੋਟਬੁੱਕ ਦੇਖੀ। ਸੈਕਿੰਡ ਮੈਥ ਵਿੱਚੋਂ ਬੱਚੇ ਜਿਹੜੇ ਤਕਰੀਬਨ ਹੁੰਦਾ ਹੈ, ਆਪਣਾ ਕਹਿ ਸਕਦੇ ਜਿਓਮੈਟਰੀ ਮੈਥ ਜਿਹੜਾ ਹੁੰਦਾ ਹੈ, ਉਹਦੇ ਵਿੱਚ ਬੱਚੇ ਹਮੇਸ਼ਾ ਪਛੜ ਜਾਂਦੇ ਨੇ। ਜਦੋਂ ਮੈਂ ਇਹਦੇ ਵੇਖਿਆ, ਕਿਤਾਬਾਂ ਦੇਖੀਆਂ ਤੇ ਦੋ ਤਿੰਨ ਮੈਂ ਕੁਐਸਚਨ ਪੁੱਟ ਅਪ ਕੀਤੇ। ਬੇਸਿਕ ਪ੍ਰੋਪੋਰਸ਼ਨਲ ਥਿਊਰਮ ਹੁੰਦੀ ਹੈ, ਕਈ ਇਸ ਤਰ੍ਹਾਂ ਦੀ ਹੈ। ਬੱਚੇ ਨੇ ਬਹੁਤ ਵਧੀਆ ਤਰੀਕੇ ਨਾਲ, ਇੰਨੇ ਵਧੀਆ ਤਰੀਕੇ ਨਾਲ ਲਿਖਿਆ ਹੋਇਆ ਔਰ ਆਨਸਰ ਵੀ ਬੜੇ ਅੱਛੇ ਦੇ ਰਹੀ ਸੀ। ਤੇ ਮੈਂ ਦੇਖਿਆ, ਮੈਂ ਕਿਹਾ ਜਿਹੜਾ ਬੱਚਾ ਜਿਓਮੈਟਰੀ ਚੋਂ ਨਿਕਲ ਜਾਏ ਨਾ, ਉਹ ਬੱਚਾ ਹਮੇਸ਼ਾ ਸਕਸੈਸ ਕਰਦਾ ਹੈ, ਸਕਸੈਸ ਉਹਨੂੰ ਪ੍ਰਾਪਤ ਹੁੰਦੀ ਹੁੰਦੀ ਹੈ। ਔਰ ਇਸ ਨੇ, ਮੈਂ ਵੀ ਕਮਰਸ ਕੀਤੀ ਹੈ, ਬੀਕਾਮ ਕੀਤੀ ਹੈ, ਐਮਕਾਮ ਤੱਕ ਗਿਆ, ਇਹਨੇ ਵੀ ਕਮਰਸ ਲਿਆ ਸਟਰੀਮ, ਪਰ ਇਹ ਕਹਿ ਰਹੇ ਨੇ ਕਮਰਸ ਵਿੱਚੋਂ ਪੂਰੇ ਜਿੰਨੇ ਵੀ ਸਟਰੀਮ ਨੇ ਨਾ, ਜਿੰਨੇ ਵੀ, ਉਹਨਾਂ ਵਿੱਚ ਇਸ ਬੱਚੇ ਨੇ ਟੌਪ ਕੀਤਾ ਹੈ। ਔਰ ਬੜੀ ਮਾਣ ਦੀ ਗੱਲ ਹੈ ਸਕੂਲ ਦੀ, ਸਕੂਲ ਦੀ ਗਾਈਡੈਂਸ ਸੀ, ਸਕੂਲ ਨੇ ਜੋ ਪ੍ਰੋਪਰ ਐਨਵਾਇਰਮੈਂਟ ਸਿਰਜਿਆ। ਜਦੋਂ ਐਨਵਾਇਰਮੈਂਟ ਬਣ ਜਾਂਦਾ ਹੈ, ਅੱਜ ਕੱਲ੍ਹ ਦਾ ਮਾਹੌਲ ਨਹੀਂ ਹੈ। ਮੈਂ ਕਹਾਂਗਾ ਬੱਚੇ ਜਿਵੇਂ ਮੋਬਾਈਲ ਤੇ ਜ਼ਿਆਦਾ ਟਾਈਮ ਸਪੈਂਡ ਕਰਦੇ ਨੇ, ਆਪਣੇ ਰੁਝੇਵੇਂ ਬੜੇ ਨੇ, ਪਰ ਜੇ ਬੱਚਾ ਪ੍ਰੋਪਰ ਗਾਈਡੈਂਸ ਦੇ ਨਾਲ, ਐਨਵਾਇਰਮੈਂਟ ਦੇ ਨਾਲ, ਸੈਲਫ ਸਟੱਡੀ ਦੇ ਨਾਲ ਔਰ ਅਕਾਲ ਪੁਰਖ ਦੀ ਜਿਹੜੀ ਹੈਗੀ ਹੈ ਤਾਕਤ ਹੈ, ਉਹਦੀ ਮਿਹਰ ਸਦਕਾ ਇਹ ਬੱਚੀ ਨੇ ਜਿਹੜਾ ਮੁਕਾਮ ਹਾਸਲ ਕੀਤਾ, ਉਹ ਕਾਬਲੇ ਗੌਰ ਹੈ। ਹੁਣ ਇਹ ਬੱਚੀ ਦਾ ਇੱਕ ਮੇਨ ਡ੍ਰੀਮ ਹੈ ਕਿ ਮੈਂ ਸੀਏ ਬਣਨਾ ਚਾਹੁੰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਹੈ, ਬੱਚੀ ਸੀਏ ਵਿੱਚ ਵੀ ਤਰੱਕੀ ਕਰੇ ਔਰ ਸੀਏ ਦੇ ਜਿਹੜੇ ਪੇਪਰਸ ਹੁੰਦੇ ਆ, ਉਹਦੇ ਵਿੱਚ ਵੀ ਇਹ ਸਫਲਤਾ ਹਾਸਲ ਕਰਕੇ ਇਸ ਜਲਾਲਾਬਾਦ ਦਾ ਨਾਮ ਰੋਸ਼ਨ ਕਰੇ। ਸੀਏ ਨੋ ਡਾਊਟ ਬਹੁਤ ਹੀ ਟਿਪੀਕਲ ਆਪਾਂ ਕਹ ਸਟੱਡੀ ਹੈ, ਪਰ ਜੇ ਬੱਚਾ ਜੇ ਚਾਹੇ, ਬੱਚੇ ਜੱਜ ਬਣ ਸਕਦੇ ਹੈ, ਬੱਚੇ ਆਪਾਂ ਕਹੇ ਤਹਿਸੀਲਦਾਰ ਬਣ ਸਕਦੇ, ਡੀਐਸਪੀ ਬਣ ਸਕਦੇ ਹੈ। ਜੇ ਸੀਏ ਬਣੇਗਾ, ਉਹ ਵੀ ਇੱਕ ਬੜਾ ਵੱਡਾ ਮੁਕਾਮ ਹੈ। ਤੇ ਜੇ ਬੱਚਾ ਇਹ ਹਾਸਲ ਕਰਨਾ ਚਾਹੁੰਦਾ ਹੈ, ਅਕਾਲ ਪੁਰਖ ਅੱਗੇ ਅਰਦਾਸ ਹੈ ਸਾਡੀ, ਇਹ ਬੱਚੀ ਸੀਏ ਦੀ ਪੜ੍ਹਾਈ ਵੀ ਪਾਸ ਕਰਕੇ ਇਸ ਜਲਾਲਾਬਾਦ ਦਾ ਨਾਮ ਰੋਸ਼ਨ ਕਰੇ। ਐਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।